ਉਹ ਸਿਦਕ ਕੁਠਾਰੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਢਲਦੇ ਨੇ।
ਉਹ ਭਰੇ ਦੀਵਾਨਾ ਸੱਥ ਭਰੇ ਵਿੱਚ ਕਿੱਸੇ ਜਿਹੜੇ ਚੱਲਦੇ ਨੇ।
ਜੀ ਸਿਦਕ ਕੁਠਾਰੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਢਲਦੇ ਨੇ।
ਉਹ ਭਰੇ ਦੀਵਾਨਾ ਸੱਥ ਭਰੇ ਵਿੱਚ ਕਿੱਸੇ ਜਿਹੜੇ ਚੱਲਦੇ ਨੇ।
ਉਹ ਹਾਮੀ ਭਰੇ ਤੂਫਾਨ ਪੀ ਲਿਆ, ਹਾਮੀ ਭਰੇ ਤੂਫਾਨ ਪੀ ਲਿਆ, ਬਣੀ ਸਮਾਧ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਅੱਜ ਅਸੀਂ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ, ਸ਼੍ਰੋਮਣੀ ਸ਼ਹੀਦ, ਪਹਿਲੇ ਸਿੱਖ ਲੋਕ ਰਾਜ ਦੇ ਸੰਸਥਾਪਕ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰ ਰਹੇ ਹਾਂ। ਅੱਜ ਉਹਨਾਂ ਦਾ ਤਿੰਨ ਸੌ ਅੱਠਵਾਂ ਸ਼ਹੀਦੀ ਦਿਹਾੜਾ ਰਕਬਾ ਭਵਨ ਵਿਖੇ ਇੱਥੇ ਮਨਾਇਆ ਜਾ ਰਿਹਾ। ਕੱਲ੍ਹ ਅਸੀਂ ਚੱਪੜ ਪਟਿਆਲਾ ਵਿਖੇ ਮਨਾ ਰਹੇ ਹਾਂ, ਉੱਥੇ ਐਸ ਪੀ ਸਿੰਘ ਓਬਰਾਏ ਆ ਰਹੇ ਨੇ ਅਤੇ ਪਰਸੋਂ ਕੁਰੂਕਸ਼ੇਤਰ ਦੇ ਵਿੱਚ ਮਨਾ ਰਹੇ ਹਾਂ, ਇੱਥੋਂ ਤੱਕ ਕਿ ਸਢੌਰਾ ਦੇ ਵਿੱਚ ਵੀ ਮਨਾ ਰਹੇ ਹਾਂ। ਨੌ ਤਾਰੀਖ ਨੂੰ, ਨੌ ਨੂੰ ਦਿੱਲੀ ਮਹਿਰੋਲੀ, ਜਿੱਥੇ ਬਾਬਾ ਜੀ ਦੀ ਸੱਤ ਸੌ ਚਾਲੀ ਸਿੰਘਾਂ ਸਮੇਤ ਅਤੇ ਬਾਬਾ ਅਜੇ ਸਿੰਘ ਜੋ ਬਾਬਾ ਜੀ ਦੇ ਸੁਪੁੱਤਰ ਸਨ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਗਿਆ, ਉਹ ਦਿਹਾੜਾ ਵੀ ਅਸੀਂ ਨੌ ਜੂਨ ਨੂੰ ਸ਼ਾਮ ਨੂੰ ਦਿੱਲੀ ਮਹਿਰੋਲੀ ਵਿਖੇ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਉਹ ਮਹਾਨ ਯੋਧੇ ਜਰਨੈਲ ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਿਆ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਅਸੀਂ ਉਸ ਯੋਧੇ ਜਰਨੈਲ ਨੂੰ ਭੁੱਲ ਗਏ ਹਾਂ। ਪਾਣੀਪਤ ਦੀਆਂ ਹਾਰੀਆਂ ਲੜਾਈਆਂ ਬੱਚਿਆਂ ਦੇ ਸਿਲੇਬਸ ਸ਼ਾਮਲ ਨੇ, ਪਰ ਸਰਹੰਦ ਦੀ ਫਤਿਹ ਕਿਤੇ ਨਹੀਂ ਦਿਖਾਈ ਦਿੰਦੀ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਨੌ ਜੂਨ ਦਾ ਇਹ ਸ਼ਹੀਦੀ ਦਿਹਾੜੇ ਤੇ ਛੁੱਟੀ ਲਈ ਬੇਨਤੀ ਕਰਦੇ ਹਾਂ ਕਿ ਇਹ ਦਿਹਾੜਾ ਸੂਬਾ ਪੱਧਰੀ ਸਮਾਗਮ ਕਰਕੇ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਦਿੱਲੀ ਦੀ ਸਰਕਾਰ ਹੈ, ਕਿਉਂਕਿ ਸ਼ਹਾਦਤ ਦਿੱਲੀ ਹੋਈ ਹੈ, ਮਨਾਉਣਾ ਚਾਹੀਦਾ। ਪਰ ਮੈਂ ਸਮਝਦਾ ਇਹ ਸਰਕਾਰਾਂ ਵੀ ਇਸ ਪੱਖੋਂ ਬੇਮੁਖ ਹੋਈਆਂ ਹੋਈਆਂ ਨੇ ਤੇ ਅੱਜ ਉਸ ਯੋਧੇ ਜਰਨੈਲ ਨੂੰ ਜਿਸ ਦੀ ਐਡੀ ਵੱਡੀ ਲਾਸਾਨੀ ਕੁਰਬਾਨੀ ਹੈ ਸੱਤ ਸੌ ਚਾਲੀ ਸਿੰਘਾਂ ਸਮੇਤ, ਅਸੀਂ ਜੋ ਉਹਨਾਂ ਦੇ ਸੁਪੁੱਤਰ ਬਾਬਾ ਅਜੇ ਸਿੰਘ, ਜਿਨ੍ਹਾਂ ਦੀ ਆਯੂ ਚਾਰ ਸਾਲ ਸੀ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਅਸੀਂ ਗਿਆਰਾਂ ਬੁੱਤ ਉਹਨਾਂ ਦੇ ਸਟੈਚੂ ਉਹ ਸਥਾਪਿਤ ਕਰਨ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਅੰਦਰ ਗਿਆਰਾਂ ਬੁੱਤ ਸਥਾਪਿਤ ਕਰਾਂਗੇ। ਦੁਨੀਆ ਦੇ ਵਿੱਚ ਪਹਿਲਾ ਬੁੱਤ ਰਕਬਾ ਭਵਨ ਵਿਖੇ ਸਥਾਪਿਤ ਹੋ ਚੁੱਕਿਆ ਸੋਲਾਂ ਅਕਤੂਬਰ ਨੂੰ। ਆਉਣ ਵਾਲੇ ਸਮੇਂ 'ਚ ਗਿਆਰਾਂ ਬੁੱਤ ਲਾਵਾਂਗੇ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੋਰ ਹੋਏਗਾ, ਉਹ ਕਰਾਂਗੇ।
ਜਿਹੜੇ ਇੱਥੇ ਲੋਕ ਆਏ ਨੇ ਜੀ, ਪਹਿਲਾਂ ਤਾਂ ਉਹਨਾਂ ਦੇ ਚਰਨਾਂ 'ਚ ਬਹੁਤ ਹੀ
ਜੀ
ਨਮਸਕਾਰ ਕਰਦਾ ਤੇ ਬਾਬਾ ਜੀ ਹਮੇਸ਼ਾ ਉਹਨਾਂ ਦੀ ਕਿਰਪਾ ਬਣਾਈ ਰੱਖਣ ਉਹਨਾਂ ਦੇ ਪਰਿਵਾਰ ਤੇ। ਸੋ ਜੋ ਇੱਥੇ ਰਕਬਾ ਭਵਨ ਵਿਖੇ ਬਾਬਾ ਜੀ ਦੁਆਰਾ ਜੇ ਪ੍ਰੋਗਰਾਮ ਜੋ ਕੀਤਾ ਗਿਆ ਹੈਗਾ, ਤੇ ਬਾਬਾ ਜੀ ਲਈ ਵੀ ਬਹੁਤ ਧੰਨਵਾਦੀ ਹਾਂ, ਜਿਹੜੇ ਇਕੱਲੇ ਹੀ ਬਹੁਤ ਉੱਦਮ ਕਰਕੇ ਇਹ ਪ੍ਰੋਗਰਾਮ ਨੂੰ ਸਿਰੇ ਚੜ੍ਹਾਉਂਦੇ ਨੇ। ਤਾਂ ਮੈਂ ਬਹੁਤ ਰਿਣੀ ਹਾਂ ਸੰਗਤਾਂ ਦਾ ਤੇ ਬਾਬਾ ਜੀ ਦੀ ਜੋ ਸ਼ਹਾਦਤ ਆ ਉਹਨੂੰ ਅਸੀਂ ਕੋਟ ਕੋਟ ਨਮਸਕਾਰ ਕਰਦੇ ਹਾਂ, ਕਿਉਂਕਿ ਸਾਡਾ ਜੋ ਵਿਰਸਾ ਆ ਬਹੁਤ ਅਮੀਰ ਆ। ਸਾਡੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਦੇ ਗੁਰੂਆਂ ਪੀਰਾਂ ਨੇ ਸਾਨੂੰ ਬਹੁਤ ਹੀ ਅਮੀਰ ਸੰਸਕਾਰ ਦਿੱਤੇ ਨੇ, ਸਿੱਖਿਆਵਾਂ ਦਿੱਤੀਆਂ ਨੇ। ਹੁਣ ਇਹ ਦੁਨੀਆ ਕਿਉਂਕਿ ਚੱਲਣਹਾਰ ਹੈ, ਬੰਦਾ ਸਮਾਜਿਕ ਤੌਰ 'ਤੇ ਚਲਿਆ ਜਾਂਦਾ, ਸਰੀਰਕ ਰੂਪ ਵਿੱਚ ਚਲਿਆ ਜਾਂਦਾ, ਲੇਕਿਨ ਉਹਦੇ ਜੋ ਉਹਦੀਆਂ ਸਿੱਖਿਆਵਾਂ ਨੇ ਹਮੇਸ਼ਾ ਉਹ ਬਰਕਰਾਰ ਰਹਿੰਦੀਆਂ ਨੇ। ਹੁਣ ਅਕਸਰ ਉਹ ਸਿੱਖਿਆਵਾਂ ਨੂੰ, ਉਹਨਾਂ ਦੀ ਜੋ ਵੀ ਉਹਨਾਂ ਨੇ ਸਾਨੂੰ ਸਿਖਾਇਆ ਸੰਸਕਾਰਾਂ ਨੂੰ ਅੱਗੇ ਪਹੁੰਚਾਉਣ ਲਈ ਆਪਾਂ ਨੂੰ ਉਹਨਾਂ ਪ੍ਰੇਮੀਆਂ ਦੀ ਲੋੜ ਹੁੰਦੀ ਆ ਜੋ ਅੱਗੇ ਪ੍ਰਚਾਰ ਕਰ ਸਕਦੇ ਨੇ। ਉਹ ਚਾਹੇ ਕਿਤਾਬਾਂ ਦੇ ਥਰੂ ਕੀਤਾ ਜਾਵੇ, ਚਾਹੇ ਉਹ ਬੰਦਾ ਆਪ ਬੋਲ ਕੇ ਕਰੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ, ਕਿਉਂਕਿ ਇੱਕ ਬੰਦੇ ਦੀ ਇੱਕ ਲਾਈਫ ਹੁੰਦੀ ਆ, ਉਹ ਇੱਕ ਲਿਮਟਿਡ ਹੁੰਦੀ ਆ, ਲੇਕਿਨ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਆਪਾਂ ਅੱਗੇ ਅੱਗੇ ਟਰਾਂਸਫਰ ਕਰਦੇ ਹਾਂ। ਸੋ ਆਪਾਂ ਨੂੰ ਇਹ ਕਰਨੀਆਂ ਚਾਹੀਦੀਆਂ ਨੇ। ਮੈਂ ਇਹ ਲੋਕ ਕਰਦੇ ਕਿ ਮੈਂ ਕਹਿੰਦਾ ਕਿ ਛੁੱਟੀ ਦੀ ਗੱਲ ਕਰਦੇ ਨੇ, ਠੀਕ ਆ, ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਪਰ ਮੈਂ ਕਹਿੰਦਾ ਕਿ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਗੱਲ ਇਹ ਆ ਕਿ ਤੁਸੀਂ ਜਿਹੜੀ ਚੀਜ਼ ਉਹਨਾਂ ਨੇ ਸਾਨੂੰ ਦੱਸੀ ਆ, ਅਸੀਂ ਉਸ ਚੀਜ਼ ਨੂੰ ਅੱਗੇ ਕਿਵੇਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਕਿਉਂਕਿ ਪੰਜਾਬੀ ਜਿਹੜੇ ਨੇ ਨਾ, ਸਿੱਖ ਇਤਿਹਾਸ ਆ ਜਿਹੜਾ, ਇਹ ਆਪਣੇ ਇੱਕ ਸਰੀਰਕ ਜ਼ੋਰ ਕਰਕੇ ਨਹੀਂ ਮੰਨਿਆ ਜਾਂਦਾ, ਇਹ ਆਤਮਿਕ ਤੌਰ 'ਤੇ ਵੀ ਬਹੁਤ ਤਕੜਾ। ਇਹ ਆਤਮਿਕ ਤੌਰ 'ਤੇ ਬੰਦਾ ਤਕੜਾ ਕਦੋਂ ਹੁੰਦਾ? ਜਦੋਂ ਉਹਨੂੰ ਚੰਗੀਆਂ ਸਿੱਖਿਆਵਾਂ ਮਿਲਦੀਆਂ ਨੇ। ਸੋ ਸਾਡਾ ਜੋ ਹੈਗਾ ਸਿੱਖਾਂ ਦਾ ਪ੍ਰਭਾਵ ਇਹ ਪੂਰੀ ਦੁਨੀਆ ਦੇ ਵਿੱਚ ਲੋਹਾ ਮਨਵਾਇਆ ਹੋਇਆ। ਸਾਹਿਬ ਬੰਦਾ ਸਿੰਘ ਬਹਾਦਰ ਨੇ ਪੂਰੀ ਦੁਨੀਆ 'ਚ ਲੋਹਾ ਮਨ ਮਨਵਾਇਆ ਹੋਇਆ। ਇਹ ਕਿਉਂ ਆ? ਕਿਉਂਕਿ ਸਾਡੇ ਅੰਦਰ ਜਿਹੜਾ ਖੂਨ ਆ, ਸਾਡੇ ਗੁਰੂਆਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਆ, ਉਹ ਖੂਨ ਜਿਹੜਾ ਸਾਡੇ ਅੰਦਰ ਦੌੜਦਾ ਤੇ ਅਸੀਂ ਸਾਡੀ ਅਸੀਂ ਆਤਮਿਕ ਤੌਰ 'ਤੇ, ਅਸੀਂ ਮਾਨਸਿਕ ਤੌਰ 'ਤੇ ਹਮੇਸ਼ਾ ਤਕੜੇ ਰਹਿੰਦੇ ਹਾਂ ਅਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਉਸ ਵਾਹਿਗੁਰੂ ਦਾ ਅਸੀਂ ਬਹੁਤ ਅਸੀਂ ਸ਼ੁਕਰਾਨਾ ਕਰਦੇ ਹਾਂ।
ਠੀਕ ਹੈ।